ਵਾ ਗੱਲਾਂ ਤਾਂ ਤੁਹਾਨੂੰ ਆਪੇ ਆਉਣੀਆਂ, ਘਰ ਤੇ ਮੇਰਾ ਲੁੱਟਿਆ ਗਿਆ।
ਨਹੀਂ, ਸਾਡਾ ਕੋਈ ਨਹੀਂ ਸਾਨੂੰ ਕੋਈ ਦੁੱਖ ਨਹੀਂਗਾ।
ਮੈਂ ਆਪਣਾ ਜਵਾਨ ਪੁੱਤ ਕਿੱਥੋਂ ਲੱਭਣਾ? ਤੁਹਾਨੂੰ ਦਾਦਾ
ਝੂਠ ਤੁਸੀਂ ਬੋਲਿਆ ਕਿ ਉਹਨੇ ਕੁੜੀ ਨੇ ਬੋਲਿਆ ਸੀ? ਉਹ ਤੇ ਕੰਮ ਬਣਾਉਂਦੀ ਸੀ ਨਾ।
ਹਾਏ ਹਾਏ ਰਮਨ, ਇਹ ਕੀ ਪਾਣਾ ਪਤਨ ਵਰਤ ਗਿਆ?
ਬਰਤਨ।
ਉਦੋਂ ਗੱਡੀ ਲੱਗਾ, ਉਦੋਂ ਸੋਚਿਆ ਵੀ ਕਰਾ।
ਚੱਲ।
ਫੇਰ ਆਓ।
ਠੀਕ ਆ, ਬਗਾਨੀਆਂ ਧੀਆਂ ਤੇ ਨਹੀਂ ਕਰੀਦਾ ਹੋਈਦਾ।
ਇਹ ਡੈਣ ਮੇਰੇ ਪੁੱਤ ਨੂੰ ਖਾ ਗਈ।
ਤੈਨੂੰ ਮੈਂ ਕਿਹਾ ਸੀ ਬਗਾਨੀਆਂ ਧੀਆਂ ਤੇ ਨਾ ਭਰੋਸਾ ਰੱਖ, ਪਰ ਤੂੰ ਨਹੀਂ ਮੰਨੀ ਮੇਰੀ ਗੱਲ।
ਤੁਹਾਨੂੰ ਨਹੀਂ, ਮੇਰਾ ਪੁੱਤ ਤਾਂ ਸੋਨੇ ਵਰਗਾ ਸੀ, ਕਿਸੇ ਚੀਜ਼ ਨੂੰ ਹੱਥ ਨਾ ਲਾਵੇ।
ਉਹ ਤਾਂ ਮੈਂ ਕੱਲ ਵੇਖਿਆ, ਚੰਗਾ ਭਲਾ ਸੀ ਵਿਚਾਰਾ।
ਨਹੀਂ, ਇਹੋ ਮਾੜੀ ਆ, ਉਦੋਂ ਤੁਹਾਡੇ ਵੜ ਗਏ ਤੁਹਾਡੇ।
ਨਹੀਂ, ਉਹ ਪਹਿਲਾਂ ਮੰਮੀ ਨੂੰ ਬੋਲਣਾ।
ਡੀਆਂ ਜੀ ਇਹਨੂੰ ਚੁੱਪ ਕਰਕੇ ਬੈਠਾ ਨਹੀਂ ਜਾਂਦਾ ਤੁਹਾਡੇ ਕੋਲ।
ਆਂਟੀ ਕਾਹਦੀਆਂ ਗੱਲਾਂ ਕਰਨੀਆਂ?
ਅੱਛਾ, ਚੱਲ ਚੁੱਪ ਕਰ ਮੇਰੀ, ਚੁੱਪ ਕਰ, ਚੁੱਪ ਕਰ ਰਮਨ, ਜੋ ਇਹਨਾਂ ਨੇ ਕਰਨਾ ਸੀ ਕਰ ਦਿੱਤਾ ਵਾ।
ਉਹ ਤੁਸੀਂ ਉਦੋਂ ਦੀ ਜ਼ਬਾਨ ਮੂੰਹ 'ਚ ਪਾਈ ਆ, ਕਦੀ ਮਾਂ ਬੋਲਣਾ ਪੈਂਦੀ ਕੁੜੀ।
ਵਨ।
ਉਹ ਜਦੋਂ ਦੇ ਤੁਸੀਂ ਆਏ ਜੇ, ਜ਼ਬਾਨ ਮੂੰਹ 'ਚ ਪਾਈ ਆ।
ਉੱਠ ਵੇ, ਇਹ ਕੀ ਹੋ ਗਿਆ ਨੀ ਮੇਰੇ ਪੁੱਤ ਨੂੰ?
ਕਦੀ ਮਾਂ ਨੇ
ਹੈਂ, ਠਾਲ ਇਹਨੂੰ।
ਉਹ ਬੋਲੇ ਵੀ ਨਾ ਬੋਲੇ।
ਚੱਲ ਕੋਈ ਗੱਲ ਨੀ।
ਮਾਂ ਹੁੰਦੀ।
ਤਾਂ ਕਿ ਵਿੱਚੇ ਹੁੰਦੀ ਸੀ ਗੱਲ।
ਚਲਾ ਚਲਾ ਯਾਰ, ਹੋ ਜਾਊਗਾ।
ਤੁਹਾਡੇ ਤੋਂ।
ਚੱਲ ਯਾਰ, ਚੱਲ।
ਉਹ ਗੱਲ ਕਦੋਂ
ਮੈਂ ਲਗਾ।
ਵਨ।
ਉਹ ਜਦੋਂ ਦੇ ਤੁਸੀਂ ਆਏ ਜੇ, ਜ਼ਬਾਨ ਮੂੰਹ 'ਚ ਪਾਈ ਆ, ਸਾਰਾ ਟੱਬਰ ਵਾਰ-ਵਾਰੀ ਡੇ ਬੋਲਣ, ਅਸੀਂ ਵੇਖਣ ਦੇ ਤੁਹਾਡੇ ਮੂੰਹ ਵੱਲ ਹਟ ਜਾਂਦੇ ਆ, ਹਟ ਜਾਂਦੇ ਆ।
ਓਏ ਅਸੀਂ ਤੁਹਾਡੇ ਵੱਲ ਵੇਖਣ ਦੇ ਆ, ਕਦੀ ਥਾਣੇ ਪਹੁੰਚ ਜਾਂਦੇ ਕੋਈ।
ਵੇ ਪੁੱਤ ਉੱਠ।
ਲੈ ਲਾ।
ਚੁੱਪ ਹੋਈ ਲੈ।
ਨਹੀਂ, ਹੁਣ ਮਾਸਟਰ ਵੇਖ ਲਾ।
ਉਹ ਨਹੀਂ ਬੋਲਿਆ ਗਿਆ ਹੋਰ ਕੋਈ।
ਹੈਂ, ਆਹਾ ਸਾ ਮਾਮਾ, ਤੈਨੂੰ ਮੈਂ ਦੱਸ।
ਉਹ ਗੱਲਾਂ ਕਰਨੀਆਂ ਤੇ ਛੱਤੀ ਦੇਖਿਆ।
ਉਦੋਂ ਲੱਗ ਗਿਆ ਨਾ ਭਾਈ ਉਹਨੇ।
ਚਲੋ ਯਾਰ।
ਪੁੱਤ ਤੂੰ ਚੁੱਪ ਕਰ, ਕੋਈ ਗੱਲ ਨਹੀਂ, ਕਿਹੜੀ ਟਾਈਮ ਕੱਢਦੇ ਆ, ਬਾਅਦ ਚ ਕਰਦੇ ਜਿਹੜੀ ਗੱਲ ਕਰਨੀ ਆ।
ਕੱਟ ਰਿਹਾ। ਵਨ।
ਓਏ ਇਸ ਗੱਲ ਦਾ ਕੀ ਪਤਾ, ਤੁਹਾਡੀ ਕੁੜੀ ਨੇ ਦੇ ਕੇ ਮਾਰਤਾ ਇਹ, ਲੈ ਲਾ ਹੁਣ ਮੈਨੂੰ ਪਤਾ ਹੀ ਨਾ। ਚੱਲ ਯਾਰ।
ਮਾਈਕ ਦਵਾਂ ਮਾਈਕ?
ਚੱਲ।
ਨੇ ਗਿਆ ਕਿਤੇ ਵੇ, ਬੜੇ ਟਿਕਾਣੇ ਗਿਆ ਉਹਦਾ।
ਚੱਲ ਯਾਰ।
ਹੈ।
ਚੱਲ ਯਾਰ।
ਹੁਣ ਭੈਣ ਜੀ ਦੇ ਧੌਣ ਮੋਟੀ ਆ, ਦੋ ਠੋਡੀਆਂ ਭੈਣ ਨਹੀਂ ਕਰੀ।
ਪਿੰਡ ਦਾ ਪਿੰਡ ਦਾ ਨਾਮ ਮਗਰ ਮੂਦੀਆਂ ਪਤਾ ਨਹੀਂ।
ਵਿਆਹ ਕਿੱਥੇ ਗਏ ਮਗਰ ਮੋਦੀ ਆ? ਹੈਂ?
ਨਾ ਇਦਾਂ ਦੀ।
ਵਨ।
ਕਹਿਣਾ ਕੀ ਭਲਾ?
ਮਰਿਆ ਹੋਏ ਤੇ ਡੈਡੀ ਜੀ ਗੱਲਾਂ ਹੁੰਦੀਆਂ ਵਾ ਭਲਾ?
ਤਾਂ ਗੱਲਾਂ ਨਾ ਹੁਣ ਹੋਰ ਕੀ ਆਉਣ।
ਚਲ ਬਹਿ ਜਾਓ ਘੜੀ ਰੋਲੋ ਹੁਣ।
ਵਨ।
ਜੇ ਕਿਤੇ ਦੇ ਸਹੁਰਿਆਂ ਨੂੰ ਸ਼ੱਕ ਹੋ ਗਿਆ ਨਾ।
ਪ੍ਰਾਹੁਣਿਆਂ ਨੂੰ।
ਮੈਂ ਕਵਾਂ
ਦੋ ਇੱਕ।
ਜਦੋਂ ਇਹ ਵਾਲਾ ਕੰਮ ਹੋ ਗਿਆ ਤੇ ਫੋਨ ਤੇ ਉਹਨਾਂ ਘੁਮਾਉਣਾ ਹੀ ਆ। ਚੱਲ ਹੁਣ ਜਿਹੜਾ ਕੰਮ ਹੋਣਾ ਹੀ ਉਹ ਤੇ ਹੋ ਗਿਆ ਵਾ, ਤੇ ਕਿਸੇ ਨੂੰ ਸ਼ੱਕ ਨਾ ਹੋਵੇ।
ਉਹ ਨਹੀਂ ਨਹੀਂ।
ਆਹ ਉਹ ਯਾਰ ਤੂੰ ਕਰ, ਜਿਹੜਾ ਕੰਮ ਹੋਣਾ ਹੀ ਨਾ ਉਹ ਤੇ ਹੋ ਗਿਆ ਵਾ, ਤੇ ਕਿਸੇ ਨੂੰ ਸ਼ੱਕ ਨਾ ਹੋਵੇ ਹੁਣ।
ਉਹ ਨਹੀਂ ਸ਼ੱਕ।
ਆਹ ਜਿਹੜਾ ਕੰਮ ਕਰਤਾ ਵਾ ਨਾ ਉਹਨੇ, ਮੈਂ ਤੇ ਆਖਿਆ ਸੀ ਵੀ ਇਹਨੂੰ ਟਾਈਮ ਲੱਗੂਗਾ, ਪਰ ਉਹਨੇ ਤੇ ਇੱਕ ਦੋ ਦਿਨ ਹੀ ਲਿਆ, ਇੱਕ ਦੋ ਦਿਨ ਹੀ ਲਏ, ਇੱਕ ਦੋ ਦਿਨ ਚ ਹੀ ਕੰਮ ਕਰਕੇ ਤੇ ਪਰਾਂ ਮਾਰਿਆ।
ਉਹ ਤੇ ਗੱਲਾਂ ਵਾ। ਲਵਲੀ।
ਰੁਪਿੰਦਰ, ਸਾਡੇ ਕੋਲ ਸਮਝ ਲੱਗਣੀ। ਲਵਲੀ ਕਿੱਥੇ ਆ? ਆ ਗੱਲ ਕਰੀਏ ਉਹਦੇ ਨਾਲ।
ਮੰਮੀ
ਆ ਮੇਰੀ ਧੀ।
ਵਨ।
ਲਵਲੀ, ਇਹ ਮ- ਮੇਰੇ ਵੱਲ ਵੇਖਣ।
ਵਨ।
ਲਵਲੀ, ਇਦਾਂ ਕਰੀਏ, ਟਾਈਮ ਨਾਲ ਚੱਲੀਏ, ਇਦਾਂ ਕਰੀਏ।
ਭਾਜੀ ਬੰਦ ਕਰ।
ਆ ਬੰਦ।
ਐਨ ਐਨ ਉਹ
ਕਿਹੜੀ ਵੀਡੀਓ ਚ ਕਹਿੰਦਾ? ਭਾਜੀ ਤੁਸੀਂ ਵੀ ਕਰ ਲਓ ਚੇਂਜ ਕਰਨਾ।
ਵਨ।
ਲਵਲੀ, ਇਦਾਂ ਕਰੀਏ।
ਮੂੰਹ ਵਿਖਾਉਣ ਜੋਗੀ ਨੀ ਗੀ। ਮੰਨ ਲਓ ਬਾਹਰ ਵੀ ਆ ਜਾਂਦੀ ਆ, ਲੋਕਾਂ ਨੇ ਸੌ ਸੌ ਗੱਲਾਂ ਕਰਨੀਆਂ ਮੂੰਹ ਤੇ ਹੀ।
ਉਹ ਰਮਨ,
ਆ ਉਹ ਡੈਣ ਵਾ ਜਿੰਨੇ ਪਤੀ ਖਾ ਲਿਆ।
ਤੇ ਤੂੰ ਬਾਹਰ ਕੀ ਕਰਦੀ ਫਿਰਦੀ ਐ? ਇਹ ਸਭ ਰਲੇ ਹੀ।
ਵਨ।
ਚੱਲ ਜੇ ਮਾਂ ਪਿਓ ਨੂੰ ਨਹੀਂ ਦੁਬਾਰਾ ਕਰ।
ਤੀਆਂ ਵਾ ਗੱਲਾਂ ਤਾਂ ਤੁਹਾਨੂੰ ਆਪੇ ਆਉਣੀਆਂ, ਘਰ ਤੇ ਮੇਰਾ ਲੁੱਟਿਆ ਗਿਆ।
ਨਹੀਂ, ਸਾਡਾ ਕੋਈ ਨਹੀਂ ਸਾਨੂੰ ਕੋਈ ਦੁੱਖ ਨਹੀਂਗਾ।
ਮੈਂ ਆਪਣਾ ਜਵਾਨ ਪੁੱਤ ਕਿੱਥੋਂ ਲੱਭਣਾ? ਤੁਹਾਨੂੰ ਦਾਦਾ।
ਝੂਠ ਤੁਸੀਂ ਬੋਲਿਆ ਕਿ ਉਹਨੇ ਕੁੜੀ ਨੇ ਬੋਲਿਆ ਸੀ? ਉਹ ਤੇ ਕੰਮ ਬਣਾਉਂਦੀ ਸੀ ਨਾ।
ਹਾਏ ਹਾਏ ਰਮਨ, ਇਹ ਕੀ ਪਾਣਾ ਪਤਨ ਵਰਤ ਗਿਆ?
ਬਰਤਨ।
ਚੱਲ।
ਉਦੋਂ ਗੱਡੀ ਲੱਗਾ ਉਦੋਂ ਸੋਚਿਆ ਵੀ ਖਰਾਬ।
ਚੱਲ।
ਫੇਰ ਆਓ।
ਠੀਕ ਆ। ਬਗਾਨੀਆਂ ਧੀਆਂ ਤੇ ਨਹੀਂ ਕਰੀਦਾ ਹੋਈਦਾ।
ਇਹ ਡੈਣ ਮੇਰੇ ਪੁੱਤ ਨੂੰ ਖਾ ਗਈ।
ਤੈਨੂੰ ਮੈਂ ਕਿਹਾ ਸੀ ਬਗਾਨੀਆਂ ਧੀਆਂ ਤੇ ਨਾ ਭਰੋਸਾ ਰੱਖ, ਪਰ ਤੂੰ ਨਹੀਂ ਮੰਨੀ ਮੇਰੀ ਗੱਲ।
ਤੁਹਾਨੂੰ ਨਹੀਂ, ਮੇਰਾ ਪੁੱਤ ਤਾਂ ਸੋਨੇ ਵਰਗਾ ਸੀ, ਕਿਸੇ ਚੀਜ਼ ਨੂੰ ਹੱਥ ਨਾ ਲਾਵੇ।
ਉਹ ਤਾਂ ਮੈਂ ਕੱਲ ਵੇਖਿਆ, ਚੰਗਾ ਭਲਾ ਸੀ ਵਿਚਾਰਾ।
ਨਹੀਂ, ਇਹੋ ਮਾੜੀ ਆ, ਉਦੋਂ ਤੁਹਾਡੇ ਵੜ ਗਏ ਤੁਹਾਡੇ।
ਨਹੀਂ, ਉਹ ਪਹਿਲਾਂ ਮੰਮੀ ਨੂੰ ਬੋਲਣਾ।
ਡੀਆਂ ਜੀ ਇਹਨੂੰ ਚੁੱਪ ਕਰਕੇ ਬੈਠਾ ਨਹੀਂ ਜਾਂਦਾ ਤੁਹਾਡੇ ਕੋਲ।
ਆਂਟੀ ਕਾਹਦੀਆਂ ਗੱਲਾਂ ਕਰਨੀਆਂ?
ਅੱਛਾ ਚੱਲ ਚੁੱਪ ਕਰ ਮੇਰੀ, ਚੁੱਪ ਕਰ, ਚੁੱਪ ਕਰ ਰਮਨ, ਜੋ ਇਹਨਾਂ ਨੇ ਕਰਨਾ ਹੀ ਕਰ ਦਿੱਤਾ ਵਾ।
ਉਹ ਤੁਸੀਂ ਉਦੋਂ ਦੀ ਜ਼ਬਾਨ ਮੂੰਹ 'ਚ ਪਾਈ ਆ, ਕਦੀ ਮਾਂ ਬੋਲਣਾ ਪੈਂਦੀ ਕੁੜੀ। ਉਹ ਜਦੋਂ ਦੇ ਤੁਸੀਂ ਆਏ ਜੇ ਜ਼ਬਾਨ ਮੂੰਹ 'ਚ ਪਾਈ ਆ।
ਉੱਠ ਵੇ, ਇਹ ਕੀ ਹੋ ਗਿਆ ਨੀ ਮੇਰੇ ਪੁੱਤ ਨੂੰ?
ਕਦੀ ਮਾਂ
ਹੈਂ, ਠਾਲ ਇਹਨੂੰ।
ਉਹ ਬੋਲੇ ਨਾ ਵੀ ਨਾ ਬੋਲੇ।
ਚੱਲ ਕੋਈ ਗੱਲ ਨਹੀਂ, ਤਾਂ ਕਿ ਵਿੱਚੇ ਹੁੰਦੀ ਇਹ ਗੱਲ।
ਮਾਂ ਹੁੰਦੀ
ਚਲਾ ਚਲਾ ਯਾਰ, ਹੋ ਜਾਊਗਾ।
ਤੁਹਾਡੇ ਤੋਂ।
ਚੱਲ ਯਾਰ ਚੱਲ।
ਉਹ ਗੱਲ ਕਦੋਂ
ਮੈਂ ਲਗਾ। ਉਹ ਜਦੋਂ ਦੇ ਤੁਸੀਂ ਆਏ ਜੇ ਜ਼ਬਾਨ ਮੂੰਹ 'ਚ ਪਾਈ ਆ, ਸਾਰਾ ਟੱਬਰ ਵਾਰ-ਵਾਰੀ ਡੇ ਬੋਲਣ, ਅਸੀਂ ਵੇਖਣ ਦੇ ਤੁਹਾਡੇ ਮੂੰਹ ਵੱਲ ਹਟ ਜਾਂਦੇ ਆ, ਹਟ ਜਾਂਦੇ ਆ।
ਓਏ ਅਸੀਂ ਤੁਹਾਡੇ ਵੱਲ ਵੇਖਣ ਦੇ ਆ, ਕਦੀ ਥਾਣੇ ਪਹੁੰਚ ਜਾਂਦੇ ਕੋਈ।
ਵੇ ਪੁੱਤ ਉੱਠ,
ਲੈ ਲਾ।
ਚੁੱਪ ਹੋਈ ਲੈ।
ਨਹੀਂ ਹੁਣ ਮਾਸਟਰ ਵੇਖ ਲਾ।
ਉਹ ਨਹੀਂ ਬੋਲਿਆ ਗਿਆ ਹੋਰ ਉਹ ਤਾਂ ਲੱਗ ਗਿਆ ਨਾ ਭਾਈ ਉਹਨਾਂ ਦੇ।
ਹੈਂ ਆਹ ਹਾਸਾ ਮਾਮਾ ਤੈਨੂੰ ਮੈਂ ਦੱਸ।
ਚਲੋ ਯਾਰ।
ਤੇ ਪੁੱਤ ਤੂੰ ਚੁੱਪ ਕਰ, ਕੋਈ ਗੱਲ ਨਹੀਂ, ਕੜੀ ਟਾਈਮ ਕੱਢਦੇ ਆ, ਬਾਅਦ ਚ ਕਰਦੇ ਜਿਹੜੀ ਗੱਲ ਕਰਨੀ ਆ।
ਕੱਢ ਰਿਹਾ ਇੱਕ।
ਓਏ ਇਸ ਗੱਲ ਦਾ ਕੀ ਪਤਾ ਤੁਹਾਡੀ ਕੁੜੀ ਨੇ ਦੇ ਕੇ ਮਾਰਤਾ ਇਹ ਲੈ ਲੈ ਹੁਣ ਮੈਨੂੰ ਪਤਾ ਹੀ ਨਾ ਦੁਬਾਰਾ। ਚੱਲ ਯਾਰ।
ਮਾਈਕ ਦਵਾਂ ਮਾਈਕ? ਚੱਲ।
ਥ੍ਰੀ ਜੋੜੀ ਚਾਹੀਦੀ ਥ੍ਰੀ ਦੋ ਚਲੋ।
ਨੇ ਗਿਆ ਕਿਤੇ ਵੇ ਬੜੇ ਟਿਕਾਣੇ ਗਿਆ ਉਹਦਾ।
ਚੱਲ ਯਾਰ।
ਹੈ।
ਨਾ ਨਾ ਪਿੰਡ ਦਾ ਮਗਰ।
ਚੱਲ ਯਾਰ।
ਹੁਣ ਭੈਣ ਜੀ ਦੇ ਧੌਣ ਮੋਟੀ ਆ, ਦੋ ਠੋਡੀਆਂ ਭੈਣ ਦੇ ਕਰੀਏ।
ਪਿੰਡ ਦਾ ਪਿੰਡ ਦਾ ਨਾਮ ਉਹਦਾ ਮਗਰ ਮੋਦੀਆਂ ਪਤਾ ਨਹੀਂ।
ਵਿਆਹ ਕਿੱਥੇ ਗਏ ਮਗਰ ਮੋਦੀ ਆ? ਹੈਂ? ਕਹਿਣਾ ਕੀ ਭਲਾ?
ਭਰਿਆ ਹੋਏ ਤੇ ਡੈਡੀ ਜੀ ਗੱਲਾਂ ਹੁੰਦੀਆਂ ਵਾ ਭਲਾ।
ਤਾਂ ਗੱਲਾਂ ਨਾ ਹੁਣ ਹੋਰ ਕੀ ਆਉਣ।
ਚਲ ਬਹਿ ਜਾਓ ਘੜੀ ਰੋਲੋ ਹੁਣ।
ਸਹੁਰਿਆਂ ਨੂੰ ਜੇ ਕਿਤੇ ਉਹਦੇ ਸਹੁਰਿਆਂ ਨੂੰ ਸ਼ੱਕ ਹੋ ਗਿਆ ਨਾ।
ਪ੍ਰਾਹੁਣਿਆਂ ਨੂੰ।
ਮੈਂ ਕਵਾਂ।
ਜਦੋਂ ਇਹ ਵਾਲਾ ਕੰਮ ਹੋ ਗਿਆ ਤੇ ਫੋਨ ਤੇ ਉਹਨਾਂ ਘੁਮਾਉਣਾ ਹੀ ਆ। ਚੱਲ ਹੁਣ ਜਿਹੜਾ ਕੰਮ ਹੋਣਾ ਸੀ ਉਹ ਤੇ ਹੋ ਗਿਆ ਵਾ, ਤੇ ਕਿਸੇ ਨੂੰ ਸ਼ੱਕ ਨਾ ਹੋਵੇ।
ਉਹ ਨਹੀਂ ਨਹੀਂ।
ਆਹ ਉਹ ਯਾਰ ਤੂੰ ਕਰ ਜਿਹੜਾ ਕੰਮ ਹੋਣਾ ਸੀ ਨਾ ਉਹ ਤੇ ਹੋ ਗਿਆ ਵਾ, ਤੇ ਕਿਸੇ ਨੂੰ ਸ਼ੱਕ ਨਾ ਹੋਵੇ ਹੁਣ।
ਉਹ ਨਹੀਂ ਸ਼ੱਕ।
ਆਹ ਜਿਹੜਾ ਕੰਮ ਕਰਤਾ ਹੋਣਾ ਉਹਨੇ, ਮੈਂ ਤੇ ਆਖਿਆ ਸੀ ਵੀ ਇਹਨੂੰ ਟਾਈਮ ਲੱਗੂਗਾ, ਪਰ ਉਹਨੇ ਤੇ ਇੱਕ ਦੋ ਦਿਨ ਹੀ ਲਿਆ, ਇੱਕ ਦੋ ਦਿਨ ਹੀ ਲਏ, ਇੱਕ ਦੋ ਦਿਨ ਚ ਹੀ ਕੰਮ ਕਰਕੇ ਤੇ ਪਰਾਂ ਮਾਰਿਆ।
ਉਹ ਤੇ ਗੱਲਾਂ ਵਾ। ਲਵਲੀ।
ਰੁਪਿੰਦਰ, ਸਾਡੇ ਕੋਲ ਸਮਝ ਲੱਗਣੀ, ਲਵਲੀ ਕਿੱਥੇ ਆ? ਆ ਗੱਲ ਕਰੀਏ ਉਹਦੇ ਨਾਲ। ਮੰਮੀ ਆ ਮੇਰੀ ਧੀ।
ਲਵਲੀ, ਇਹ ਮ- ਮੇਰੇ ਵੱਲ ਵੇਖਣ। ਲਵਲੀ, ਇਦਾਂ ਕਰੀਏ, ਟਾਈਮ ਨਾਲ ਚੱਲੀਏ, ਇਦਾਂ ਕਰੀਏ। ਹਾਂ ਆ ਬੰਦ।
ਭਾਜੀ ਤੁਸੀਂ ਵੀ ਕਰ ਲਓ ਚੇਂਜ ਕਰਨਾ। ਇੱਕ।
ਲਵਲੀ, ਇਦਾਂ ਕਰੀਏ।
ਮੂੰਹ ਵਿਖਾਉਣ ਜੋਗੀ ਨੀ ਗੀ। ਮੰਨ ਲਓ ਬਾਹਰ ਵੀ ਆ ਜਾਂਦੀ ਆ, ਲੋਕਾਂ ਨੇ ਸੌ ਸੌ ਗੱਲਾਂ ਕਰਨੀਆਂ ਮੂੰਹ ਤੇ ਹੀ।
ਉਹ ਰਮਨ,
ਆਹੋ ਡੈਣ ਵਾ ਜਿੰਨੇ ਪਤੀ ਖਾ ਲਿਆ।
ਤੇ ਤੂੰ ਬਾਹਰ ਕੀ ਕਰਦੀ ਫਿਰਦੀ ਐ? ਇਹ ਸਭ ਰਲੇ ਹੀ।
ਇੱਕ।
ਚੱਲ ਜੇ ਮਾਂ ਪਿਓ ਨੂੰ ਨਹੀਂ ਦੁਬਾਰਾ ਕਰ।